ਮੇਰਾ ਦਾਦਾ, ਮੇਰਾ ਚਾਚਾ, ਮੇਰਾ ਸਾਲਾ, ਮੇਰਾ ਭਤੀਜਾ, ਮੇਰਾ ਜੀਜਾ, ਬਸ ਆਹੀ ਚੀਜ਼ ਚੱਲੀ ਜਾਂਦੀ ਹੈ, ਹੋਰ ਕੋਈ ਨਹੀਂ ਹੈਗਾ ਇੱਥੇ। ਔਰ ਊਧਮ ਸਿੰਘ ਦੀ ਬਰਸੀ ਇਕੱਤੀ ਜੁਲਾਈ ਨੂੰ ਆਊਗੀ। ਆ ਹੁਣ ਊਧਮ ਸਿੰਘ ਦੀ ਬਰਸੀ ਤੇ ਵੀ ਮੱਥਾ ਟੇਕ ਜਾਂਦੇ ਨੇ। ਜਨਰਲ ਡਾਇਰ ਨੂੰ ਵੀ ਰੋਟੀ ਖਵਾਈ ਹੋਈ ਹੈ ਉਸੇ ਦਿਨ। ਜਲਿਆਂ ਵਾਲੇ ਬਾਗ ਦੀ ਘਟਨਾ ਤੋਂ ਦੋ ਘੰਟਿਆਂ ਬਾਅਦ ਹਜ਼ਾਰ ਤੋਂ ਵੱਧ ਬੰਦਾ ਮਾਰ ਕੇ ਦੋ ਹਜ਼ਾਰ ਤੋਂ ਵੱਧ ਬੰਦਾ ਖੂਹ ਦੇ ਵਿੱਚ ਡਿੱਗ ਪਿਆ, ਪਾਣੀ ਉਹ ਖੂਹ ਭਰ ਗਿਆ ਉਹਦੇ ਨਾਲ, ਲਾਸ਼ਾਂ ਨਾਲ ਤੇ ਖੂਨ ਨਾਲ, ਤੇ ਰੋਟੀ ਉਹਨਾਂ ਦੇ ਘਰੇ ਖਾ ਰਹੇ ਸੀ, ਜਿਨ੍ਹਾਂ ਨੂੰ ਆਪਾਂ ਹੁਣ ਚਿੱਟਿਆਂ ਦੇ ਵਪਾਰੀ ਕਹਿੰਦੇ ਆ। ਊਧਮ ਸਿੰਘ ਨੂੰ ਵੀ ਮੱਥਾ ਟੇਕ ਜਾਂਦੇ ਆ, ਉਹਨੂੰ ਵੀ ਰੋਟੀਆਂ ਖਵਾਈ ਗਏ। ਇਹ ਕਿੱਧਰ ਨੇ ਭਾਈ? ਸਾਈਕਲ ਦਾ ਵੀ ਕੋਈ ਸਟੈਂਡ ਹੁੰਦਾ, ਕਿਸੇ ਪਾਸੇ ਤਾਂ ਖੜ ਜਾਓ। ਦੋਜੀਆਂ ਵਾਲੇ ਮੋਟਰਸਾਈਕਲ ਵਾਂਗੂ ਜਿੱਧਰ ਮਰਜ਼ੀ ਟੇਢੇ ਕਰ ਦੋ, ਉਧਰ ਹੀ ਖੜ ਜਾਂਦੇ ਹੋ।